ਇੰਡੀਆ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਸਰਕਾਰ ਨੇ ਜਿਹੜੀ ਆ ਇਹ ਜਾਤ ਦੇ ਆਧਾਰ ਦੇ ਉੱਤੇ ਜਿਹੜੀ ਜਨਗਣਨਾ ਕੀਤੀ ਜਾਊਗੀ, ਉਹਦੀ ਮਨਜ਼ੂਰੀ ਦੇ ਦਿੱਤੀ ਆ। ਇਹਦੇ ਲਈ ਹਰੇਕ ਜਿਹੜੀ ਪਾਰਟੀ ਹੈਗੀ ਆ, ਚਾਹੇ ਕਾਂਗਰਸ ਆ ਜਾਂ ਹੋਰ ਜਿਹੜੀਆਂ ਆਪੋਜੀਸ਼ਨ ਦੀਆਂ ਪਾਰਟੀਆਂ ਸੈਂਟਰ ਦੇ ਵਿੱਚ ਬੈਠੀਆਂ ਹੈਗੀਆਂ ਆ, ਉਹ ਸਿਹਰਾ ਆਪਣੇ ਸਿਰ ਲੈਣ ਦੇ ਲਈ ਉਤਾਵਲੀਆਂ ਹੋਈਆਂ ਪਈਆਂ ਕਿ ਅਸੀਂ ਪ੍ਰੈਸ਼ਰ ਬਣਾਇਆ ਗੌਰਮੈਂਟ ਦੇ ਉੱਤੇ, ਤਾਂ ਕਰਕੇ ਇਹ ਜਿਹੜੀ ਜਾਤ ਦੇ ਆਧਾਰ ਤੇ ਜਿਹੜੀ ਜਨਗਣਨਾ ਹੈਗੀ ਆ, ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਇੰਡੀਆ ਦੇ ਵਿੱਚ ਕੀਤੀ ਜਾਊਗੀ। ਇਸ ਤੋਂ ਪਹਿਲਾਂ ਵੀ ਜਨਗਣਨਾ ਜਿਹੜੀ ਹੈਗੀ ਆ 2011 ਦੇ ਵਿੱਚ ਕੀਤੀ ਗਈ ਸੀਗੀ, ਪਰ ਉਹਦੇ ਵਿੱਚ ਸਿਰਫ ਜਿਹੜਾ ਇਹ ਪੁੱਛਿਆ ਗਿਆ ਸੀਗਾ ਕਿ ਕੀ ਤੁਸੀਂ ਐਸਸੀ ਆ ਜਾਂ ਐਸਟੀ ਹੈਗੇ ਆ। ਇਸ ਵਾਰੀ ਜਿਹੜੀ ਇਹ ਜਨਗਣਨਾ ਕੀਤੀ ਜਾਊਗੀ ਪੂਰੇ ਭਾਰਤ ਦੇ ਵਿੱਚ, ਉਹਦੇ ਵਿੱਚ ਇੱਕ ਸਰਕਾਰੀ ਅਧਿਕਾਰੀ ਤੁਹਾਡੇ ਘਰ ਦੇ ਬਾਹਰ ਆਊਗਾ ਤੇ ਉਹ ਤੁਹਾਨੂੰ ਜਾਤ ਪੁੱਛੂਗਾ ਕਿ ਤੁਸੀਂ ਕਿਹੜੀ ਜਾਤ ਤੋਂ ਬਿਲੋਂਗ ਕਰਦੇ ਹੈਗੇ ਆ। ਹਾਂ, ਬੇਸ਼ੱਕ ਨਾਰਮਲ ਲਾਈਫ ਦੇ ਵਿੱਚ ਜੇਕਰ ਤੁਸੀਂ ਕਿਸੇ ਨੂੰ ਜਾਤ ਪੁੱਛੋ ਤਾਂ ਕਈ ਬੰਦੇ ਇਹਦਾ ਇਤਰਾਜ਼ ਕਰ ਸਕਦੇ ਆ, ਪਰ ਹੁਣ ਸਰਕਾਰੀ ਅਧਿਕਾਰੀ ਤੁਹਾਡੇ ਘਰ ਦੇ ਬਾਹਰ ਆ ਕੇ ਤੁਹਾਨੂੰ ਇਹ ਜਾਤ ਪੁੱਛ ਸਕਦਾ ਆ। ਇਸ ਜਨਗਣਨਾ ਦੇ ਲਈ ਇੰਡੀਆ ਦੀਆਂ ਲਗਭਗ ਸਾਰੀਆਂ ਪਾਰਟੀਆਂ ਨੇ ਹਾਂ ਦੇ ਵਿੱਚ ਆਪਣਾ ਸਹਿਮਤੀ ਦੇ ਕੇ ਇਹ ਜਿਹੜਾ ਸੀਗਾ ਇੱਕ ਪ੍ਰਸਤਾਵ ਪਾਸ ਕਰ ਦਿੱਤਾ ਆ ਤੇ ਇਹਦੇ ਲਈ ਜਿਹੜੇ ਫੰਡ ਹੈਗੇ ਆ ਛੇਤੀ ਗੌਰਮੈਂਟ ਦੁਆਰਾ, ਸੈਂਟਰ ਗੌਰਮੈਂਟ ਦੁਆਰਾ ਜਾਰੀ ਕਰ ਦਿੱਤੇ ਜਾਊਗੇ ਤੇ ਇਹਨੂੰ 2 ਸਾਲ ਦਾ ਸਮਾਂ ਲੱਗੂਗਾ ਤੇ ਇਹ ਜਨਗਣਨਾ ਦੇ ਪੂਰੇ ਅੰਕੜੇ ਲੋਕਾਂ ਦੇ ਸਾਹਮਣੇ ਪੇਸ਼ ਹੋ ਜਾਊਗੇ ਕਿ ਕਿੰਨੇ ਜਾਤੀ ਵਾਲੇ ਲੋਕਾਂ ਦੀ ਸੰਖਿਆ ਕਿੰਨੀ ਹੈਗੀ ਆ, ਕਿੰਨੇ ਜਾਤੀ ਵਾਲੇ ਲੋਕ ਜਿਹੜੇ ਹੈਗੇ ਆ ਉਹ ਸਰਕਾਰੀ ਅਹੁਦਿਆਂ ਤੇ ਬੈਠੇ ਹੋਏ ਆ। ਨਾਲ ਹੀ ਨਾਲ ਇਹਦੇ ਵਿੱਚ ਇੱਕ ਪੂਰਾ ਕਾਲਮ ਜਿਹੜਾ ਹੈਗਾ ਆ ਧਰਮ ਦਾ ਵੀ ਰੱਖਿਆ ਜਾਂਦਾ ਹੈ, ਜਿਹਦੇ ਵਿੱਚ ਜਾਤ, ਧਰਮ ਤੇ ਇਹ ਤੁਸੀਂ ਕੀ ਕਿੱਤਾ ਕਰਦੇ ਆ, ਕਿੱਥੇ ਰਹਿੰਦੇ ਹੋ, ਤੁਹਾਡਾ ਪਿਛੋਕੜ ਕਿਹੜੇ ਇਹ ਰਾਜ ਦਾ ਹੈਗਾ ਇੰਡੀਆ ਦੇ ਵਿੱਚ, ਹੈ ਨਾ, ਇਹ ਸਾਰਾ ਜਿਹੜਾ ਇੱਕ ਡਾਟਾ ਪੂਰਾ ਇਹ ਗੌਰਮੈਂਟ ਦੁਆਰਾ ਲਿਆ ਜਾਊਗਾ ਕੱਲੇ ਕੱਲੇ ਬੰਦੇ ਦਾ। ਬੇਸ਼ੱਕ ਇਸ ਜਨਗਣਨਾ ਦੇ ਕਈ ਲੋਕ ਜਿਹੜੇ ਹੈਗੇ ਆ ਹੱਕ 'ਚ ਵੀ ਹੈਗੇ ਆ ਤੇ ਖਿਲਾਫ ਵੀ ਹੈਗੇ ਆ। ਇਹਨਾਂ ਦੋਨਾਂ ਧਿਰਾਂ ਦੇ ਆਪੋ ਆਪਣੇ ਪੱਖ ਆ। ਜਿਹੜੇ ਇਸ ਜਨਗਣਨਾ ਦੇ ਖਿਲਾਫ ਹੈਗੇ ਆ, ਉਹਨਾਂ ਦਾ ਪੱਖ ਇਹ ਆ ਕਿ ਇੱਕ ਪਾਸੇ ਤਾਂ ਦੁਹਾਈ ਦਿੱਤੀ ਜਾ ਰਹੀ ਆ ਕਿ ਇਹ ਸਾਰੇ ਜਿਹੜੇ ਲੋਕ ਹੈਗੇ ਆ ਇੱਕ ਸਮਾਨ ਆ, ਵੀ ਜਾਤ ਪਾਤ ਦਾ ਜਿਹੜਾ ਵਿਤਕਰਾ ਹੈਗਾ ਆ ਖਤਮ ਹੋਣਾ ਚਾਹੀਦਾ। ਪਰ ਜਿਹੜੇ ਦੂਸਰੇ ਪਾਸੇ ਇਹਦੇ ਜਾਣੀ ਕਿ ਹੱਕ ਦੇ ਵਿੱਚ ਜਿਹੜੇ ਲੋਕ ਹੈਗੇ ਆ ਜਨਗਣਨਾ ਦੇ, ਉਹਨਾਂ ਦਾ ਕਹਿਣਾ ਹੈ ਕਿ ਜਾਤ ਦੇ ਆਧਾਰਿਤ ਜਾਣੀ ਕਿ ਜਨਗਣਨਾ ਕਰਨੀ, ਕਿੰਨੀ ਜਾਤੀ ਦੇ ਲੋਕ ਹੈਗੇ ਆ ਗੌਰਮੈਂਟ ਜੌਬਾਂ ਦੇ ਵਿੱਚ ਹੈਗੇ ਆ, ਕਿਹੜੀ ਜਾਤੀ ਦੇ ਲੋਕ ਜਿਹੜੇ ਹੈਗੇ ਆ ਜਿਨ੍ਹਾਂ ਨੇ ਧਰਮ ਕਨਵਰਟ ਕੀਤਾ ਹੈ ਪਿਛਲੇ ਕੁਝ ਸਾਲਾਂ ਦੇ ਵਿੱਚ, ਕਿ ਪਹਿਲਾਂ ਉਹ ਕਿਸੇ ਹੋਰ ਧਰਮ ਨੂੰ ਬਿਲੋਂਗ ਕਰਦੇ ਸੀਗੇ, ਹੁਣ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਹੈਗੇ, ਇਹ ਸਾਰਾ ਡਾਟਾ ਜਾਣਨਾ ਜ਼ਰੂਰੀ ਹੈਗਾ। ਤੇ ਕਿਹੜੇ ਜਾਤ ਦੇ ਲੋਕਾਂ ਜਿਹੜੇ ਆਰਥਿਕ ਪੱਧਰ ਦੇ ਉੱਤੇ ਮਜ਼ਬੂਤ ਹੋਏ ਆ ਤੇ ਕਿਹੜੇ ਲੋਕ ਹੈਗੇ ਆ ਜਿਹੜੇ ਹੁਣ ਇਹ ਘੱਟ ਗਿਣਤੀ ਬਣ ਚੁੱਕੇ ਆ, ਜਾਣੀ ਕਿ ਜਿਹੜੀਆਂ ਜਾਤਾਂ ਦੀ ਸੰਖਿਆ ਘਟ ਗਈ ਪਿਛਲੇ 10-15 ਸਾਲ ਦੇ ਵਿੱਚ, ਤੇ ਉਹ ਜਿਹੜਾ ਡਾਟਾ ਆ ਸਰਕਾਰ ਕਲੈਕਟ ਕਰੂਗੀ ਤੇ ਇਹਦੇ ਪੱਖ ਦੇ ਵਿੱਚ ਦਲੀਲ ਦੇਣ ਵਾਲੇ ਲੋਕਾਂ ਦਾ ਇਹ ਮੱਤ ਆ ਕਿ ਇਹਦੇ ਆਧਾਰ ਤੇ ਹੀ ਇਹ ਜਿਹੜੇ ਅੱਗੇ ਕਾਨੂੰਨ ਬਣੂਗੇ, ਇਹ ਜਿਹੜੇ ਆਰਕਸ਼ਣ ਦੇ ਵੀ ਕਾਨੂੰਨ ਬਣੂਗੇ ਜਾਂ ਰਾਖਵੇਂ ਕੋਟੇ ਬਣੂਗੇ, ਇਸ ਦੇ ਆਧਾਰ ਤੇ ਹੀ ਬਣਾਏ ਜਾਊਗੇ ਕਿ ਕਿਹੜੀ ਜਿਹੜੀ ਜਾਤ ਹੈਗੀ ਆ ਜਾਂ ਕਿਹੜੇ ਪਛੜੇ ਵਰਗ ਹੈ ਜਿਨ੍ਹਾਂ ਨੂੰ ਕੁਝ ਸਪੈਸ਼ਲ ਜਿਹੜੇ ਆਰਕਸ਼ਣ ਦੀਆਂ ਜਿਹੜੀਆਂ ਸੁਵਿਧਾਵਾਂ ਹੈਗੀਆਂ, ਉਹ ਦਿੱਤੀਆਂ ਜਾਊਗੀਆਂ। ਇਹ ਜਿਹੜੀ ਜਨਗਣਨਾ ਹੋ ਰਹੀ ਹੈ, ਇਹਦੇ ਹੱਕ ਦੇ ਵਿੱਚ ਜਿਹੜੇ ਇਹ ਪੱਖ ਪੇਸ਼ ਕਰ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਬੇਸ਼ੱਕ ਇੱਥੇ ਜਿਹੜੇ ਐਸਸੀ ਐਸਟੀ ਸਮਾਜ ਹੈਗਾ, ਉਹਨਾਂ ਨੂੰ ਆਰਕਸ਼ਣ ਦਿੱਤਾ ਗਿਆ ਹੈਗਾ, ਪਰ ਜਿਹੜੀਆਂ ਵੀ ਹਾਈਅਰ ਪੋਸਟ ਹੈਗੀਆਂ, ਚਾਹੇ ਜੱਜ ਹੈਗਾ, ਚਾਹੇ ਆਈਏਐਸ ਅਫਸਰ ਹੈਗਾ, ਉਹਨਾਂ ਦੀਆਂ ਜਦੋਂ ਇੰਟਰਵਿਊਜ਼ ਹੁੰਦੀਆਂ ਹੈਗੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਇਹ ਊਚ ਜਾਤੀ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਫਾਇਦਾ ਦੇ ਦਿੱਤਾ ਜਾਂਦਾ। ਇਸ ਲਈ ਜਿੰਨੀਆਂ ਵੀ ਇਹ ਹਾਈਅਰ ਪੋਸਟਾਂ ਹੈਗੀਆਂ, ਜੇਕਰ ਉਹਨਾਂ ਦਾ ਪੂਰਾ ਮੁਲਾਂਕਣ ਕੀਤਾ ਜਾਵੇ ਤਾਂ ਉਹਨਾਂ ਦੇ ਉੱਤੇ ਜਿਹੜੇ ਇੱਕ ਊਚ ਜਾਤੀ ਵਾਲੇ ਲੋਕ ਜਿਹੜੇ ਹੈਗੇ ਆ, ਉਹ ਬੈਠੇ ਹੋਏ ਆ। ਇਹ ਜਿਹੜੇ ਆਰੋਪ ਜਿਹੜੇ ਹੈਗੇ ਆ, ਇਹ ਐਸਸੀ ਐਸਟੀ ਸਮਾਜ ਵਾਲੇ ਲਗਾਉਂਦੇ ਰਹੇ ਆ। ਸੋ ਉਹ ਵੀ ਹੁਣ ਇਹ ਚੀਜ਼ ਦੇ ਹੱਕ 'ਚ ਹੈਗਾ ਕਿ ਇੱਕ ਤਰ੍ਹਾਂ ਦੇ ਨਾਲ ਪੂਰਾ ਮੁਲਾਂਕਣ ਹੋ ਜਾਊਗਾ ਕਿ ਕਿਹੜੀਆਂ ਪੋਸਟਾਂ ਹੈਗੀਆਂ ਜਿਨ੍ਹਾਂ ਦੇ ਉੱਤੇ ਊਚ ਜਾਤੀ ਵਾਲੇ ਜ਼ਿਆਦੇ ਹੈਗੇ ਆ ਨਾ। ਕਿ ਇਸ ਜਨਗਣਨਾ ਦੇ ਨਾਲ ਇਹ ਵੀ ਤੈਅ ਹੋਊਗਾ ਕਿ ਕਿਹੜੇ ਲੋਕ ਜਿਹੜੇ ਹੈਗੇ ਆ, ਜਿਹੜੇ ਆਲਰੇਡੀ ਸਰਕਾਰੀ ਜੌਬਸ ਹੈਗੇ ਆ ਜਾਂ ਆਰਕਸ਼ਣ ਦਾ ਜਿਨ੍ਹਾਂ ਨੇ ਫਾਇਦਾ ਲਿਆ ਹੋਇਆ। ਪੰਜਾਬ ਦੇ ਵਿੱਚ ਵੀ ਇਹ ਜਿਹੜੀ ਜਨਗਣਨਾ ਹੋ ਰਹੀ ਆ, ਇਹਦੇ ਦੋਨੋਂ ਪੱਖ ਹੈਗੇ ਆ, ਹੱਕ 'ਚ ਵੀ ਹੈਗੇ ਆ ਤੇ ਵਿਰੋਧ ਦੇ ਵਿੱਚ ਵੀ ਹੈਗੇ ਆ। ਜੇ ਮੇਰੇ ਪੁਆਇੰਟ ਆਫ View ਨਾਲ ਦੇਖਿਆ ਜਾਵੇ ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰਾ ਧਰਮ ਪਰਿਵਰਤਨ ਹੋਇਆ ਹੈਗਾ ਹਨਾ, ਉਹਦੇ ਬਾਰੇ ਵੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਇਹ ਡਾਟਾ ਜਦੋਂ ਹੁਣ ਆਊਗਾ, ਜਨਗਣਨਾ ਹੋਊਗੀ, ਉਹਦੇ ਵਿੱਚ ਕਲੀਅਰ ਹੋ ਜਾਊ। ਤਾਂ ਜਿੱਥੇ ਜ਼ਿਆਦਾਤਰ ਇਹ ਸਿਰਫ ਸਰਾਸਰੀ ਬੋਲ ਦਿੱਤਾ ਜਾਂਦਾ ਸੀਗਾ ਕਿ ਸਿੱਖ ਧਰਮ ਦੀ ਜਿਹੜੀ ਇਹ ਹੈਗੀ ਆ ਜਾਂ ਸਿੱਖਾਂ ਦੀ ਗਿਣਤੀ ਹੈਗੀ ਆ, ਉਹ ਬਹੁਤ ਘਟ ਰਹੀ ਆ ਦਿਨ ਪਰ ਦਿਨ, ਤੇ ਬਾਹਰੋਂ ਆ ਕੇ ਜਿਹੜੇ ਲੋਕ ਪੰਜਾਬ 'ਚ ਰਹੇ ਆ ਉਹਨਾਂ ਦੀ ਵੱਧ ਰਹੀ ਆ, ਜਾਂ ਹੋਰ ਧਰਮਾਂ ਦੇ ਲੋਕ ਜਿਹੜੇ ਹੈਗੇ ਆ ਉਹਨਾਂ ਦੀ ਜਨਸੰਖਿਆ ਵੱਧ ਰਹੀ ਆ, ਪਰ ਜਿਹੜੇ ਪੰਜਾਬ ਦੇ ਮੂਲ ਨਿਵਾਸੀ ਲੋਕ ਹੈਗੇ ਆ, ਜਿਹੜੇ ਇੱਥੇ ਜੰਮੇ ਪਲੇ ਹੈਗੇ ਆ, ਚਾਹੇ ਉਹ ਕਿਸੇ ਵੀ ਧਰਮ ਦੇ ਹੈਗੇ ਆ, ਚਾਹੇ ਉਹ ਹਿੰਦੂ ਆ, ਮੁਸਲਿਮ ਆ, ਸਿੱਖ ਹੈਗੇ ਆ, ਉਹਨਾਂ ਦੀ ਜਨਸੰਖਿਆ ਮਤਲਬ ਘਟ ਰਹੀ ਆ। ਤੇ ਲੋਕਾਂ ਦੇ ਹੱਥ ਦੇ ਵਿੱਚ ਵੀ ਇੱਕ ਪੂਰਾ ਪਰਪੱਕ ਡਾਟਾ ਆ ਜਾਊਗਾ, ਸਰਕਾਰਾਂ ਦੇ ਹੱਥ ਦੇ ਵਿੱਚ ਵੀ ਆਊਗਾ ਕਿ ਕਿਹੜੇ ਧਰਮ ਜਾਤੀ ਵਾਲੇ ਲੋਕ ਹੈਗੇ ਆ ਜਿਨ੍ਹਾਂ ਨੇ ਧਰਮ ਵੀ ਕਨਵਰਟ ਕੀਤੇ ਹੈਗੇ ਆ। ਜਿੱਦਾਂ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਵੀ ਧਰਮ ਬਹੁਤ ਕਨਵਰਟ ਹੋਇਆ, ਈਸਾਈ ਧਰਮ ਵੱਲ ਗਏ ਆ। ਸੋ ਕਿਹੜੀ ਜਾਤੀ ਤੇ ਧਰਮ ਵਾਲੇ ਲੋਕ ਇਸ ਈਸਾਈ ਧਰਮ ਵੱਲ ਗਏ ਹੈਗੇ ਆ, ਜਾਂ ਕਿਹੜੇ ਧਰਮ ਵਾਲੇ ਲੋਕ ਆ ਜਿਨ੍ਹਾਂ ਦੀ ਜਨਸੰਖਿਆ ਪਿਛਲੇ ਇਹ 10-12 ਸਾਲਾਂ, 15 ਸਾਲਾਂ ਦੇ ਵਿੱਚ ਘਟੀ ਆ, ਜਾਂ ਮੂਲ ਨਿਵਾਸੀ ਪੰਜਾਬ ਦੇ ਲੋਕ ਹੈਗੇ ਆ ਉਹਨਾਂ ਦੀ ਕੁੱਲ ਸੰਖਿਆ ਕਿੰਨੀ ਹੈਗੀ ਆ, ਜਾਂ ਬਾਹਰੋਂ ਆ ਕੇ ਜਿਹੜੇ ਇੱਥੇ ਹੁਣ ਨਵੇਂ ਵਸਣ ਲੱਗ ਪਏ ਹੈਗੇ ਆ ਪਿਛਲੇ 10-12 ਸਾਲਾਂ ਤੋਂ, ਉਹ ਕਿੰਨੇ ਕੁ ਲੋਕ ਹੈਗੇ ਆ, ਉਹ ਸਾਰਾ ਡਾਟਾ ਇੱਕ ਪੂਰਾ ਲਿਖਤੀ ਰੂਪ ਦੇ ਵਿੱਚ ਸਰਕਾਰਾਂ ਦੇ ਕੋਲ ਵੀ ਆ ਜਾਊਗਾ ਤੇ ਲੋਕਾਂ ਦੇ ਕੋਲ ਵੀ ਪਹੁੰਚੂਗਾ। ਇਹਦੇ ਨਾਲ ਕਿਹੜੇ ਜਿਹੜੇ ਵਰਗ ਹੈਗੇ ਆ ਜਿਹੜੇ ਘੱਟ ਸੰਖਿਅਕ ਬਣ ਚੁੱਕੇ ਹੈਗੇ ਆ, ਜਾਂ ਜਿਹੜੇ ਇੱਕ ਸਮਾਜ ਪਛੜੇ ਵਰਗ ਹੈਗੇ ਆ ਜਾਂ ਨੀਚ ਜਾਤੀਆਂ ਹੈਗੀਆਂ, ਉਹਨਾਂ ਦੇ ਗੌਰਮੈਂਟ ਅਦਾਰਿਆਂ ਦੇ ਵਿੱਚ ਕਿੰਨੀ ਕੁ ਇਨਵੋਲਵਮੈਂਟ ਹੈਗੀ ਆ, ਕਿੰਨੇ ਕੁ ਉਹਨਾਂ ਦੇ ਬੰਦੇ ਉੱਥੇ ਕੰਮ ਕਰਦੇ ਹੈਗੇ ਆ, ਇਹ ਸਾਰਾ ਲੇਖਾ ਜੋਖਾ ਸਰਕਾਰਾਂ ਦੇ ਹੱਥ ਦੇ ਵਿੱਚ ਆ ਜਾਊਗਾ। ਜਿਹਦੇ ਨਾਲ ਸਰਕਾਰਾਂ ਨੂੰ ਨਵੇਂ ਕਾਨੂੰਨ ਬਣਾਉਣ ਦੇ ਲਈ ਤੇ ਕਿਹੜੇ ਵਰਗ ਹੈਗੇ ਆ ਜਿਨ੍ਹਾਂ ਨੂੰ ਵਿਸ਼ੇਸ਼ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਆ, ਤਾਂ ਜੋ ਉਹ ਸਮਾਜ ਦੇ ਵਿੱਚ ਬਚੇ ਰਹਿਣ ਤੇ ਜਿਹੜਾ ਉਹਨਾਂ ਦਾ ਆਰਥਿਕ ਪੱਧਰ ਆ ਵੀ ਉੱਚਾ ਹੋ ਸਕੇ। ਬੇਸ਼ੱਕ ਸਰਕਾਰ ਇਸ ਹਿਸਾਬ ਨਾਲ ਦੱਸ ਕੇ ਹੀ ਇਹ ਸਾਰੀ ਜਨਗਣਨਾ ਕਰਦੀ ਹੁੰਦੀ ਆ, ਪਰ ਇਸ ਦੇ ਪਿੱਛੇ ਰਾਜਨੀਤਿਕ ਮਾਇਨੇ ਵੀ ਬਹੁਤ ਰੱਖਦੇ ਹੈਗੇ ਆ ਨਾ। ਇੱਕ ਤਰ੍ਹਾਂ ਦੇ ਨਾਲ ਇਹ ਰਾਜਨੀਤੀ ਜਿਹੜੀ ਹੈ ਕਾਸਟ ਦੇ ਆਧਾਰ ਤੋਂ ਤਾਂ ਪਹਿਲਾਂ ਹੀ ਕੀਤੀ ਜਾਂਦੀ ਪੂਰੇ ਇੰਡੀਆ ਦੇ ਵਿੱਚ।
ਤੇ ਉਹਨੂੰ ਵੀ ਇਦਾਂ ਇੱਕ ਤਰ੍ਹਾਂ ਨਾਲ ਪੂਰਾ ਜਾਂਚ ਪਰਖ ਕਰਨ ਦਾ ਇਹ ਜਿਹੜੀਆਂ ਸਾਰੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਮੌਕਾ ਮਿਲ ਜਾਊਗਾ ਕਿ ਕਿੰਨੀ ਖਾਸ ਜਾਤੀ ਧਰਮ ਵਾਲੇ ਲੋਕ ਇੱਥੇ ਮੌਜੂਦ ਹੈਗੇ ਆ, ਕੱਲੀ ਕੱਲੀ ਸਟੇਟ ਦੇ ਵਿੱਚ, ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ। ਸੋ ਉਸ ਹਿਸਾਬ ਨਾਲ ਉਹਨਾਂ ਨੂੰ ਵੀ ਆਪਣੇ ਜਿਹੜੇ ਕੈਂਡੀਡੇਟ ਕਿੱਥੋਂ ਖੜੇ ਕਰਨੇ ਆ, ਕਿਹੜੀ ਜਾਤ ਦਾ ਹੈਗਾ ਆ, ਕਿਹੜੇ ਧਰਮ ਦਾ ਹੈਗਾ ਆ, ਉਹ ਸਾਰਾ ਕੁਝ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਤੇ ਫਾਇਦਾ ਜ਼ਰੂਰ ਹੋਊਗਾ। ਜਨਗਣਨਾ ਦੇ ਦੋਵੇਂ ਪੱਖ ਹੈਗੇ ਆ। ਜਿਹੜੇ ਇਹਦੇ ਵਿਰੋਧ ਦੇ ਵਿੱਚ ਆ, ਉਹਨਾਂ ਦਾ ਕਹਿਣਾ ਹੈ ਕਿ ਇੱਕ ਤਾਂ ਤੁਸੀਂ ਜਾਤ ਦੇ ਆਧਾਰ ਤੇ ਇੱਕ ਸਮਾਨਤਾ ਦੀ ਗੱਲ ਕਰਦੇ ਆ, ਫਿਰ ਤੁਸੀਂ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਇਦਾਂ ਦੀ ਜਨਗਣਨਾ ਕਰਾ ਰਹੇ ਆ। ਤੇ ਜਿਹੜੇ ਇਸ ਜਨਗਣਨਾ ਦੇ ਪੱਖ ਦੇ ਵਿੱਚ ਹੈਗੇ ਆ, ਉਹਨਾਂ ਦਾ ਜਿਹੜੇ ਤਰਕ ਹੈਗੇ ਆ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤੇ ਆ। ਇਹ ਸਾਰੇ ਫਾਇਦਿਆਂ ਲਈ ਕਹਿ ਰਿਹਾ ਕਿ ਇਹ ਜਨਗਣਨਾ ਬਹੁਤ ਜ਼ਰੂਰੀ ਹੈਗੀ ਆ। ਸੋ ਪੰਜਾਬ ਦੇ ਲਈ ਵੀ ਜੋ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਸਾਰੀਆਂ ਚੀਜ਼ਾਂ ਇਹਦੇ ਨਾਲ ਕਲੀਅਰ ਆਊਟ ਹੋਊਗੀਆਂ ਜਦੋਂ ਇਹ ਜਨਗਣਨਾ 2 ਸਾਲ ਬਾਅਦ ਇਹਦੇ ਅੰਕੜੇ ਸਾਹਮਣੇ ਆਊਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।